ਆ ਮੈਂ ਡੋਲ ਕੇ ਆਉਣਾ। ਕੋਈ ਸਿੱਟਿਆ ਪਿਆ ਕਿੱਦੇ ਦਾ, ਜੇ ਕੰਮ ਦਾ ਹੁੰਦਾ ਵਰਤ ਵੀ ਲੈਣਾ ਸੀ। ਚੱਕ ਦਾ ਪੀਪਾ ਕਾਂ ਬੈਠਾ, ਉਦੋਂ ਲੈ ਲੈ ਕੇ ਰੱਖੀ ਜਾਣਗੇ। ਆਪੇ ਤਾਂ ਕੁਝ ਜੁਗਾੜ ਬਣਾਉਣੇ ਆ ਮਿੱਤਰੋ, ਜੁਗਾੜ। ਡੈਡੀ ਰੱਸੇ ਨੂੰ ਸੈੱਟ ਕਰੀ ਜਾਂਦਾ, ਪਤਾ ਨਹੀਂ ਕੀ ਕਰੀ ਜਾਂਦਾ। ਪੁੱਛਦੇ ਆ ਡੈਡੀ ਨੂੰ। ਇਹਦੀ ਆਪਾਂ ਇੱਕ ਚੀਜ਼ ਬਣਾਉਣੀ ਦੋ ਪੀਪਿਆਂ ਦੀ। ਪੰਗੇ ਲਈ ਚੱਲ ਦੋ ਰੱਸਿਆਂ ਦਾ।
ਰੱਸੀ ਪਾਉਣੀ ਲੱਗ ਗਈ।
ਆ ਨਿੰਮ ਕਾਹਤੋਂ ਨਹੀਂ ਪੱਤੇ ਕੱਢਣ ਲੱਗੀ?
ਇੱਕ ਪੁੱਛਣ
ਆਪਣੇ ਸਾਈਡ ਨਿੰਮ ਆ, ਉੱਧਰਲੀ ਸਾਈਡ ਤਾਂ ਬਹੁਤ ਘੱਟ ਆ, ਨਿੰਮ ਹੀ ਹੈ ਨਹੀਂ ਉੱਧਰਲੀ ਸਾਈਡ ਤਾਂ। ਸਾਰੀ ਰੱਸੀ ਖੋਲੀ ਜਾਂਦਾ।
ਪੂਰੀ ਆਊਗੀ ਪੂਰੀ।
ਉਹਦਾ ਮਿੱਟੀ ਸਿੱਟ ਕੇ ਅੰਦਰ ਫਿਰ।
ਪਾ ਦੇ
ਕਿੰਨੀਆਂ ਸਿੱਟਣੀਆਂ ਰੇੜੀਆਂ?
ਇੱਥੇ ਕਦੇ ਚਾਰ ਦੇ ਵਿੱਚ ਦਾਲ ਨਹੀਂ ਨਾਲ
ਇੱਥੇ ਮੱਝ ਬੰਨਣੀ ਆ।
ਖੜਾ ਲਾ ਦੇ ਇੱਥੇ।
ਇੱਥੇ ਮਿੱਟੀ ਤਾਂ ਸਿੱਟਣੀ ਹੈ ਕਿਉਂਕਿ ਆਪਣੇ ਇੱਕ ਘਰ ਵਿੱਚ ਨਿਊ ਮਹਿਮਾਨ ਆਉਣ ਵਾਲਾ, ਮਤਲਬ ਮੱਝ ਦਾ ਕੱਟਾ ਕੱਟੀ ਆਉਣ ਵਾਲਾ। ਸਿੱਧੇ ਸ਼ਬਦਾਂ 'ਚ ਦੱਸਦੇ ਆ ਕਿ ਮੱਝ ਸੂਣ ਵਾਲੀ ਹੈ ਤੇ ਇੱਥੇ ਮਿੱਟੀ ਸਿੱਟ ਦਾਂਗੇ।
ਇੱਥੇ ਸਬਜ਼ੀ ਨਹੀਂ ਖਾਂਦੀ ਇੱਥੇ ਇੱਥੇ ਨਹੀਂ।
ਕੀ ਪਤਾ ਅੱਜ ਰਾਤ ਸੂਪੇ, ਕੱਲ੍ਹ ਸੂਪੇ, I don't know. ਤੇ ਇੱਥੇ ਤਾਂ ਪਰਾਲੀ ਪਈ ਹੈ ਯਾਰ, ਇੱਥੇ ਕਿਉਂ ਡਿੱਗੂਗੀ ਯਾਰ?
ਇੱਥੇ ਵੇਖ, ਇੱਥੇ ਸੱਟਣੀ ਹੈ, ਪਰਾਲੀ ਤੇ ਸੱਟਣੀ ਹੈ। ਆਪੇ ਮੈਂ ਸੈੱਟ ਕਰ ਲੂ ਕਿਹੜਾ ਇੱਥੇ ਲਾ ਦੇ ਸਾਰੇ ਇੱਥੇ।
ਲਾ ਦੇਣਾ ਕੋਈ ਨਾ, ਤੂੰ ਤਾਂ ਰੱਸਾ ਕਰ ਤਿਆਰ ਯਾਰ। ਆ ਸਿਮਰ ਰੇੜੀ ਭਰ ਯਾਰ। ਆ ਸਿਮਰ ਆ ਗਿਆ, ਸਿਮਰ। ਆ ਆਪਾਂ ਮੈਂ ਤੇ ਪਾਉਣੀ ਆ, ਮੈਂ ਨਹੀਂ ਹੁੰਦੀ ਮੱਝ ਹੁੰਦੀ ਆ, ਮੈਂ ਨਹੀਂ ਹੁੰਦੀ ਮੱਝ ਹੁੰਦੀ ਆ। ਜਿਹੜੀ ਐਂ ਤਾਂ ਨਹੀਂ ਤਿੰਨ ਘੰਟੇ ਖੋਲਦਾ ਤੂੰ।
ਤੂੰ ਰੱਸੀ ਖੁੱਲੀ ਜਾਏਗੀ।
ਇੱਕ ਰੱਸਾ ਨਹੀਂ ਖੋਲਦਾ, ਬਾਬੇ ਨੇ ਵੱਟੇ ਆ ਸਾਰੇ ਰੱਸੇ, ਸਾਰੇ ਰੱਸੇ ਖੋਲਦੇ ਨੇ।
ਉਹ ਵੀ।
ਬਾਬੇ ਦੇ ਪੱਟਿਆ ਬਾਬੇ ਦੇ।
ਕੱਲਾ ਕੀ ਨਾ ਖੜਾ ਇਹਨਾਂ ਨੂੰ ਬੈਠਾ ਇਹਨਾਂ ਨੂੰ ਤੇ ਜਾਂਦਾ। ਉਹ ਵੀਡੀਓ ਬਣਾਉਂਦਾ ਤੇ ਚਾਰ ਲੱਗ ਗਿਆ।
ਬੂਟੇ ਚੱਲਣ ਲੱਗ ਗਏ ਮਿੱਤਰੋ। ਸੱਚ ਅੱਜ ਪੱਠੇ ਵੱਢ ਲਏ ਆਪਾਂ? ਖੁੱਲੀ ਨਹੀਂ ਰੱਸੀ ਹਜੇ ਤੱਕ, ਰੱਸੀ ਨਹੀਂ ਖੁੱਲੀ।
ਤੈਨੂੰ ਖੋਲ ਦੀ ਹੁਣ ਇਹਨੇ ਕਿ
ਭਰਦੇ ਭਰਦੇ ਖਾਲੀ ਕੱਢੀ ਜਾਣਾ ਡੈਡੀ ਤੂੰ। ਕਿਹੜੀ ਨਹਿਰ ਕੱਢਦਾ? ਰਾਜਸਥਾਨ ਫੀਡਰ, ਰਾਜਸਥਾਨ ਫੀਡਰ। ਕਿਹੜੀ ਨਹਿਰ ਕੱਢਣੀ ਹੈ? ਸਰਹੰਦ ਨਹਿਰ। ਉੱਥੋਂ ਦੀ ਪਾਣੀ ਬਹੁਤ ਖੇਤਾਂ ਨੂੰ ਜਾਇਆ ਕਰਨਾ, ਉੱਥੇ ਰਾਜਸਥਾਨ ਨਿਕਲਣ ਲੱਗ ਗਿਆ ਰਹਿਣਾ। ਕਿਹੜੀ ਨਹਿਰ ਨਿਕਲਣੀ, ਛੋਟੀ ਕਿ ਵੱਡੀ? ਕੀ ਹੈ ਕੱਟੀਏ ਦਿਨੇ ਕਿੰਨੇ ਟੱਕਾਂ 'ਚ ਭਰਦੀ ਹੈ ਰੇੜੀ? ਇੱਕ, ਦੋ, ਮੈਂ ਨਹੀਂ ਦੱਸਣਾ, ਤੁਸੀਂ ਦੱਸੋ ਕਿੰਨੇ ਟੱਕਾਂ 'ਚ ਭਰੀ ਰੇੜੀ ਕਮੈਂਟ ਕਰਕੇ। ਆਮ ਪੰਜਾਂ ਟੱਕਾਂ 'ਚ ਭਰਦੇ ਨਹੀਂ ਸੀ ਜਿਹਦੀ ਤੂੰ ਇੰਨੇ ਟੱਕ ਲੈ ਗਿਆ। ਹੁਣ ਹੁਣ ਮੈਂ ਦੱਸਣੇ ਨਹੀਂ ਕਿੰਨੇ ਟੱਕਾਂ 'ਚ ਭਰੀ ਆ।
ਇੱਥੇ ਚੱਕੀ ਹੈ।
ਆ ਤੁਸੀਂ ਦੱਸਣੀ ਆ ਮਿੱਤਰੋ ਕਿੰਨੇ ਟੱਕਾਂ 'ਚ ਭਰੀ ਹੈ ਰੇੜੀ। ਹਜੇ ਵੀ ਟੱਕ ਪਈ ਜਾਂਦੇ ਆ ਸਾਰੇ, ਦੱਸੋ ਕਮੈਂਟ ਕਰਕੇ। ਕਮੈਂਟ ਦੀ ਆਪਸ਼ਨ ਥੱਲੇ ਆਉਂਦੀ ਆ, ਉਸ ਕਮੈਂਟ 'ਚ ਲਿਖ ਦਿਓ ਪੰਦਰਾਂ ਟੱਕ ਲੱਗਿਆ, ਵੀਹ ਟੱਕ ਲੱਗੇ, ਤੁਸੀਂ ਦੱਸੋ। ਤੇ ਮਿਲਦੇ ਆ ਹੁਣ ਹੋਰ ਕਿਸੇ ਵਲੋਗ ਵਿੱਚ।